ਕਹਿੰਦੇ ਨਾ ਇੱਕ ਦਰਿਆ ਸੀ ਤੇ ਦਰਿਆ ਦੇ ਕੰਢੇ ਨਾ ਇੱਕ ਜਵਾਕ ਬੈਠਾ ਖੇਡੀ ਜਾਵੇ ਤੇ ਪਾਣੀ ਦੀ ਲਹਿਰ ਆਈ ਤੇ ਉਹਦੀ ਨਾ ਚੱਪਲ ਰੋੜ੍ਹ ਕੇ ਲੈ ਗਈ। ਤੇ ਉੱਥੇ ਨਾ ਰੇਤੇ ਤੇ ਉਹਨੇ ਲਿਖਤਾ, ਕਹਿੰਦਾ ਦਰਿਆ ਤਾਂ ਚੋਰ ਆ, ਮੇਰੀ ਚੱਪਲ ਚੁਰਾ ਕੇ ਲੈ ਗਿਆ, ਕਹਿੰਦਾ ਮੇਰੀ ਚੱਪਲ ਗਵਾਚ ਗਈ, ਇਹਨੇ ਚੱਪਲ ਗਵਾ ਤੀ ਮੇਰੀ। ਤੇ ਉੱਥੇ ਇੱਕ ਮੱਛੀਆਂ ਫੜਨ ਵਾਲਾ ਆਇਆ ਤੇ ਉਹ ਮੱਛੀਆਂ ਕੱਢਦਾ ਹੁੰਦਾ ਸੀ ਉਹਦੇ ਵਿੱਚੋਂ, ਤੇ ਉਹਨੇ ਉੱਥੇ ਲਿਖਤਾ ਰੇਤੇ ਤੇ, ਕਹਿੰਦਾ ਦਰਿਆ ਤਾਂ ਪਾਲਣਹਾਰ ਆ, ਕਹਿੰਦਾ ਮੇਰਾ ਤੇ ਮੇਰੇ ਪਰਿਵਾਰ ਦਾ ਢਿੱਡ ਚੰਗੀ ਤਰ੍ਹਾਂ ਪਾਲ ਦਿੰਦਾ ਇਹ, ਵਧੀਆ ਸਾਡਾ ਗੁਜ਼ਾਰਾ ਹੋਈ ਜਾਂਦਾ, ਕਹਿੰਦਾ ਦਰਿਆ ਅੰਨਦਾਤਾ ਹੈ। ਜਦ ਨੂੰ ਇੱਕ ਆਈ ਮਾਤਾ ਤੇ ਉਹਦਾ ਉਸੇ ਦਰਿਆ 'ਚ ਮੁੰਡਾ ਰੁੜ੍ਹ ਕੇ ਮਰਿਆ ਸੀ ਤੇ ਉਹਨੇ ਉਸੇ ਰੇਤੇ ਤੇ ਲਿਖਤਾ, ਕਹਿੰਦੀ ਦਰਿਆ ਤਾਂ ਕਹਿੰਦੀ ਕਾਤਲ ਆ ਮੇਰਾ, ਕਹਿੰਦੀ ਪੁੱਤ ਕਤਲ ਹੋ ਗਿਆ, ਕਹਿੰਦੀ ਇਸੇ ਦਰਿਆ 'ਚ ਰੁੜ੍ਹ ਕੇ ਮੇਰਾ ਪੁੱਤ ਮਰ ਗਿਆ ਤੇ ਕਹਿੰਦੀ ਵੀ ਦਰਿਆ ਤਾਂ ਕਾਤਲ ਆ ਕਹਿੰਦੀ। ਜਦ ਨੂੰ ਇੱਕ ਬਜ਼ੁਰਗ ਉੱਥੋਂ ਸੈਰ ਕਰਦਾ ਕਰਦਾ ਲੰਘਿਆ ਜਾਵੇ ਤੇ ਉੱਥੇ ਹੀਰਾ ਥਿਆ ਗਿਆ ਉਹਨੂੰ ਸੋਨੇ ਦਾ, ਸੋਨੇ ਦਾ ਹੀਰਾ ਥਿਆ ਗਿਆ ਤੇ ਉਹ ਕਹਿੰਦਾ ਦਰਿਆ ਤਾਂ ਕਹਿੰਦਾ ਦਾਨੀ ਆ, ਕਹਿੰਦਾ ਮੈਨੂੰ ਸੋਨੇ ਦਾ ਹੀਰਾ ਦਾਨ ਕੀਤਾ ਇਹਨੇ, ਦਰਿਆ ਤਾਂ ਕਹਿੰਦਾ ਬਹੁਤ ਵੱਡਾ ਦਾਨੀ ਆ। ਚਲੋ ਜੀ, ਜਦ ਨੂੰ ਇੱਕ ਪਾਣੀ ਦੀ ਬਹੁਤ ਵੱਡੀ ਲਹਿਰ ਆਈ ਤੇ ਉਹ ਜਿੰਨਾ ਕੁਛ ਲਿਖਿਆ ਸੀ ਤੇ ਸਾਰਾ ਕੁਛ ਰੋੜ੍ਹ ਕੇ ਲੈ ਗਈ, ਰੋੜ੍ਹ ਕੇ ਲੈ ਗਈ। ਤੇ ਦਰਿਆ ਨੂੰ ਕੀ ਫਰਕ ਪੈਣਾ ਸੀ ਵੀ ਦਰਿਆ ਨੂੰ ਕਿਹਨੇ ਕੀ ਕਿਹਾ, ਕਿਹਨੇ ਕੀ ਕਿਹਾ। ਸੋ ਦਰਿਆ ਜਿਹੜੇ ਹੁੰਦੇ ਇਹ ਕਿਸੇ ਦੀ ਟੈਨਸ਼ਨ ਨਹੀਂ ਲੈਂਦੇ ਹੁੰਦੇ। ਤੁਸੀਂ ਦਰਿਆ ਵਰਗੇ ਬਣ ਜਾਓ, ਤੁਸੀਂ ਕਦੇ ਵੀ ਬੱਠਲ 'ਚ ਪਏ ਪਾਣੀ ਵਰਗੇ ਨਾ ਬਣੋ ਵੀ ਤੁਹਾਨੂੰ ਕਿਸੇ ਦੇ ਕਹਿਣ ਨਾਲ ਕੁਛ ਫਰਕ ਪਵੇ। ਵੀ ਤੁਸੀਂ, ਮੇਰੇ ਕਹਿਣ ਦਾ ਮਤਲਬ ਵੀ ਤੁਸੀਂ ਆਪਣੇ ਆਪ ਨੂੰ ਦਰਿਆ ਸਮਝੋ, ਦਰਿਆ ਬਣ ਜਾਓ, ਵੀ ਤੁਹਾਨੂੰ ਕੀ ਕੋਈ ਕਹਿੰਦਾ। ਇੱਥੇ ਕਹਿਣ ਵਾਲੇ ਬਹੁਤ ਆਉਣਗੇ, ਜਿਵੇਂ ਜਿਵੇਂ ਲੋਕਾਂ ਨੇ ਆਉਣਾ ਤੁਹਾਨੂੰ, ਕੋਈ ਕੁਛ ਬੋਲੂ, ਕੋਈ ਕੁਛ ਬੋਲੂ, ਕੋਈ ਕੁਛ ਬੋਲੂ, ਕਿਹਦਾ ਕਿਹਦਾ ਮੁਕਾਬਲਾ ਕਰੋਗੇ, ਕਿਹਨੂੰ ਕਿਹਨੂੰ ਤੁਸੀਂ ਜਵਾਬ ਦਓਗੇ? ਜਦੋਂ ਸਹਿਣ ਵਾਲੇ 'ਚ ਸਬਰ ਆ ਜੇ ਨਾ ਤੇ ਕਹਿਣ ਵਾਲੇ ਦੀ ਔਕਾਤ ਇੱਕ ਕੌਡੀ ਦੀ ਨਹੀਂ ਰਹਿ ਜਾਂਦੀ, ਠੀਕ ਆ। ਤੇ ਕਹਿਣ ਵਾਲੇ ਨੇ ਤਾਂ ਗੱਲ ਕਹਿ ਦੇਣੀ ਹੁੰਦੀ ਆ, ਕਹਿਣੀ ਸੌਖੀ, ਉਹ ਲਿਖਣ ਵਾਲੇ ਲਿਖ ਲਿਖ ਤੁਰੇ ਗਏ ਤੇ ਜਦੋਂ ਦਰਿਆ ਦੀ ਛੱਲ ਆਈ ਤੇ ਸਾਰਾ ਕੁਛ ਲਿਖਿਆ ਰੋੜ੍ਹ ਕੇ ਲੈ ਗਈ ਤੇ ਸਾਰਾ ਕੁਛ ਉਹਨੇ ਮਿਟਾ ਤਾ। ਦਰਿਆ ਨੂੰ ਤਾਂ ਕੋਈ ਫਰਕ ਨਹੀਂ ਪਿਆ ਤੇ ਕਹਿਣ ਵਾਲਿਆਂ ਦਾ ਕੀ ਗਿਆ? ਕੁਛ ਨਹੀਂ ਗਿਆ ਕਹਿਣ ਵਾਲਿਆਂ ਦਾ। ਆਪਦੇ ਮੂੰਹ ਦਾ ਸਵਾਦ ਗਵਾ ਕੇ ਜੋ ਮੂੰਹ 'ਚ ਆਇਆ ਬੋਲੀ ਗਏ, ਜੋ ਦਿਮਾਗ 'ਚ ਆਇਆ ਲਿਖੀ ਗਏ। ਕੋਈ ਚੋਰ ਕਹੀ ਗਿਆ, ਕੋਈ ਦਾਨੀ ਕਹੀ ਗਿਆ ਤੇ ਕਿਸੇ ਨੇ ਕਾਤਲ ਕਹਿ ਤਾ ਤੇ ਦਰਿਆ ਨੂੰ ਕੋਈ ਫਰਕ ਨਹੀਂ ਪਿਆ। ਸੋ ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ, ਜੋ ਕੋਈ ਕਹਿੰਦਾ ਕਹੀ ਜਾਣ ਦਿਓ। ਹੁਣ ਮੈਨੂੰ ਕਮੈਂਟਾਂ ਦੇ ਵਿੱਚ ਕੋਈ ਕੁਛ ਬੋਲਦਾ, ਕੋਈ ਕਹਿੰਦਾ ਗੋਹਾ ਸਿੱਟ ਜਾ ਕੇ, ਕੋਈ ਕਹਿੰਦਾ ਝਾੜੂ ਪੋਚੇ ਲਾ, ਕੋਈ ਕਹਿੰਦਾ ਤੂੰ ਨਰੇਗਾ 'ਚ ਲੱਗ ਜਾ। ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਸਾਰਾ ਕੁਛ ਕੀਤਾ ਹੋਇਆ। 18 ਸਾਲ ਮੇਰੀ ਜਵਾਨੀ ਆਈਂ ਲੰਘੀ ਆ, ਗੋਹੇ ਵੀ ਸਿੱਟੇ ਆ, ਝਾੜੂ ਪੋਚੇ ਵੀ ਲਾਏ, ਹੁਣ ਵੀ ਲਾ ਰਹੀ ਆ, ਠੀਕ ਆ। ਤੇ ਰਹੀ ਗੱਲ ਨਰੇਗਾ ਦੀ, ਨਰੇਗਾ 'ਚ ਵੀ ਬਥੇਰਾ ਗਈ ਆ ਮੈਂ, ਠੀਕ ਆ। ਝੋਨੇ ਵੀ ਬਹੁਤ ਲਾਏ ਆ, ਸਾਰੇ ਕੰਮ ਕਰੇ ਹੋਏ ਆ, ਕਣਕਾਂ ਵੀ ਵੱਢੀਆਂ, ਮਿਹਨਤ ਬਥੇਰੀ ਕੀਤੀ ਆ, ਠੀਕ ਆ। ਬੰਦੇ ਤੋਂ ਬਿਨਾਂ ਘਰ ਪਾਲਣੇ ਬਹੁਤ ਔਖੇ ਆ ਤੇ ਐਵੇਂ ਨਹੀਂ ਅੱਜ 10-12 ਮਰਲੇ ਥਾਂ ਦੇ ਬਣਾਈ ਬੈਠੀ ਆ ਮੈਂ, ਬਹੁਤ ਦਿਹਾੜੀਆਂ ਕੀਤੀਆਂ। ਬਾਕੀ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿਸੇ ਤੇ ਮਾੜਾ ਆ ਜੇ ਤੇ ਕਦੋਂ ਕਿਸੇ ਤੇ ਚੰਗਾ ਆ ਜੇ। ਕਦੇ ਨਾ ਕਦੇ ਕਹਿੰਦੇ ਹੁੰਦੇ ਆ ਚੱਲਦੀਆਂ ਨਹਿਰਾਂ 'ਚੋਂ ਵੀ ਪਾਣੀ ਸੁੱਕ ਜਾਂਦਾ ਕਿਸੇ ਵੇਲੇ ਤਾਂ। ਤੇ ਦਿਨ ਉਤਾਰ ਚੜ੍ਹਾਅ ਦੇ ਤੁਰੇ ਹੀ ਫਿਰਦੇ ਰਹਿੰਦੇ ਚੰਗੇ ਮਾੜੇ। ਕਿਸੇ ਗੱਲ ਦੀ ਜਾਂ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ, ਸਮਾਂ ਸਭ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ ਤੇ ਨਾ ਕਿਸੇ ਗੱਲ ਦਾ ਹੰਕਾਰ ਕਰਿਆ ਕਰੋ। ਬਾਕੀ ਤੁਹਾਡੇ ਕੀ ਵਿਚਾਰ ਆ, ਇਹ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਇੱਥੇ, ਧੰਨਵਾਦ ਜੀ ਸਾਰਿਆਂ ਦਾ।
Thank you.